ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਠੀਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ sahib khushi beauty channel ਤੇ। ਜਿਨ੍ਹਾਂ ਭੈਣਾਂ ਦਾ, ਜਿਨ੍ਹਾਂ ਕੁੜੀਆਂ ਦਾ ਗਰਮੀ ਕਰਕੇ ਫੇਸ ਕਾਲਾ ਹੋ ਗਿਆ ਜਾਂ ਮੁੰਡਿਆਂ ਦਾ ਕਾਲਾ ਹੋ ਗਿਆ ਏ ਤੇ ਤੁਸੀਂ ਬਹੁਤ ਹੀ ਪਰੇਸ਼ਾਨ ਹੋ ਵੀ ਚਿਹਰੇ ਤੇ ਟੈਨਿੰਗ ਬਹੁਤ ਆ ਗਈ ਹੈ, ਚਿਹਰਾ ਕਾਲਾ ਹੋ ਚੁੱਕਿਆ, ਉਹਨੂੰ ਕਿੱਦਾਂ ਠੀਕ ਕੀਤਾ ਜਾਵੇ। ਤੁਹਾਡੇ ਨਾਲ ਬਹੁਤ ਹੀ ਈਜੀ ਤੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਇੱਕ ਜਿਹੜੀ ਰੈਮਡੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਸ ਨੂੰ ਤੁਸੀਂ ਹਫਤੇ ਦੇ ਵਿੱਚ ਤਿੰਨ ਵਾਰ ਲਗਾ ਕੇ ਪੂਰੀ ਬੋਡੀ ਨੂੰ ਵੀ ਲਗਾ ਸਕਦੇ ਹੋ ਤੇ ਫੇਸ ਤੇ ਲਗਾ ਸਕਦੇ ਹੋ। ਤੁਸੀਂ ਆਪਣੇ ਕਲਰ ਨੂੰ ਫਿਰ ਤੋਂ ਦੁਬਾਰਾ ਤੋਂ ਗੋਰਾ ਕਰ ਸਕਦੇ ਹੋ। ਬਹੁਤ ਹੀ ਪਿਆਰਾ, ਇੱਕੋ ਹੀ ਚੀਜ਼ ਹੈ, ਸਿਰਫ ਪਾਣੀ ਵਿੱਚ ਮਿਕਸ ਕਰਕੇ ਤੁਸੀਂ ਉਹ ਲਗਾਣੀ ਹੈ। ਤਿੰਨ ਵਾਰ ਲਗਾ ਲਓ ਤੇ ਤੁਸੀਂ ਫਿਰ ਦੇਖਿਓ ਤੁਹਾਡਾ ਚਿਹਰਾ ਜਿਹੜਾ ਇੱਕਦਮ ਚਮਕ ਉੱਠੇਗਾ। ਜਿੱਦਾਂ ਮੇਰਾ ਕਲਰ ਇਦਾਂ ਤੁਹਾਡਾ ਹੋ ਜਾਵੇਗਾ, ਸਾਫ਼ ਬਿਲਕੁਲ ਗਲੋਇੰਗ। ਅਗਰ ਪਿੰਪਲ ਨੇ ਫੇਸ ਤੇ, ਕੋਈ ਵੀ ਦਾਣੇ ਨੇ, ਦਾਗ ਧੱਬੇ ਨੇ, ਕਿਸੇ ਵੀ ਚੀਜ਼ ਦੀ ਐਲਰਜੀ, ਉਹ ਵੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰਾ ਚੈਨਲ ਹੈਗਾ ਸਾਹਿਬ ਖੁਸ਼ੀ ਵਲੋਗ। ਇਸ ਟਾਈਮ ਉਸ ਤੇ ਪ੍ਰੋਬਲਮ ਚੱਲ ਰਹੀ, ਇਸ ਕਰਕੇ ਆਪਾਂ ਇਸ ਚੈਨਲ ਤੇ ਵੀਡੀਓ ਪਾ ਰਹੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਮੇਰੀਆਂ ਭੈਣਾਂ ਲਈ ਬਹੁਤ ਹੀ ਪਿਆਰੀ ਪਿਆਰੀਆਂ ਰੈਮਡੀਆਂ, ਹੋਮਮੇਡ ਰੈਮਡੀਆਂ ਜਿਹੜੀਆਂ ਆਪਾਂ ਇੱਥੇ ਸ਼ੇਅਰ ਕਰਦੇ ਹਾਂ। ਜਿਹੜੀ ਵੀ ਤੁਹਾਡੇ ਫੇਸ ਦੀ ਸਮੱਸਿਆ ਹੈ, ਤੁਹਾਡੇ ਵਾਲਾਂ ਦੀ ਸਮੱਸਿਆ, ਸਾਰੀ ਹੀ ਆਪਾਂ ਤੁਹਾਡੇ ਨਾਲ ਇੱਥੇ ਸ਼ੇਅਰ ਕਰਦੇ ਹਾਂ। ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਕੇ ਆਪਣੇ ਚਿਹਰੇ ਤੇ ਇਸਤੇਮਾਲ ਕਰੋ। ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਰਹੀ ਹਾਂ ਬਹੁਤ ਹੀ ਪਿਆਰੀ ਚੀਜ਼ ਹੈ, ਸਿਰਫ ਇੱਕੋ ਹੀ ਚੀਜ਼ ਹੈ, ਉਹ ਚੀਜ਼ ਆਪਾਂ ਖਾ ਵੀ ਲੈਂਦੇ ਹਾਂ ਤੇ ਚਿਹਰੇ ਤੇ ਲਗਾਉਂਦੇ ਵੀ ਹਾਂ। ਚਲੋ ਜੀ, ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਦੱਸਦੇ ਹਾਂ ਕੀ ਚੀਜ਼ ਆ। ਦੇਖੋ, ਇਸ ਤਰੀਕੇ ਨਾਲ ਥੋੜਾ ਜਿਹਾ ਲਿਆ ਪਾਣੀ, ਪਾਣੀ ਲਿਆ ਤੇ ਇਹਦੇ ਵਿੱਚ ਆਪਾਂ ਜਿਹੜੀ ਇਹ ਭੇ ਕੇ ਰੱਖੀ ਹੈ ਇਮਲੀ। ਇਮਲੀ ਜਿਹੜੀ ਆਪਾਂ ਚਟਨੀ ਵਾਸਤੇ ਭੇ ਕੇ ਰੱਖਣੇ ਹੁੰਦੇ ਆ, ਗਿਟਕ ਵਾਲੀ ਇਮਲੀ, ਠੀਕ ਹੈ ਜੀ। ਇਮਲੀ ਇਹ ਤਾਂ ਮੈਂ ਥੋੜੀ ਜਿਹੀ ਸਿਰਫ ਫੇਸ ਵਾਸਤੇ ਕੀਤੀ ਹੋਈ, ਤੁਸੀਂ ਚਾਹੋ ਤਾਂ ਜ਼ਿਆਦਾ ਵੀ ਭੇ ਕੇ ਰੱਖ ਸਕਦੇ ਹੋ। ਹਫਤੇ 'ਚ ਤਿੰਨ ਵਾਰ ਜਦੋਂ ਤੁਸੀਂ ਨਹਾਉਣ ਲੱਗਦੇ ਹੋ ਤਾਂ ਆਪਣੀ ਬੋਡੀ ਤੇ ਵੀ ਇਸ ਪਾਣੀ ਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਮਲਣਾ ਹੈ। ਔਰ ਜੇ ਤੁਸੀਂ ਆਪਣੇ ਫੇਸ ਤੇ ਲਗਾਉਂਦੇ ਹੋ, ਇਸ ਤਰੀਕੇ ਨਾਲ ਤੁਸੀਂ ਕੋਟਨ ਲੈ ਲੈਣੀ ਹੈ, ਇਸ ਤਰੀਕੇ ਨਾਲ ਮਸਲ ਲੈਣੀ। ਜਦੋਂ ਇਦਾਂ ਦਾ ਪਾਣੀ ਇਹਦਾ ਹੋ ਜਾਣਾ ਇਮਲੀ ਦਾ, ਤੇ ਇਸ ਪਾਣੀ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰਨਾ ਹੈ। ਬੱਚੇ ਵੀ ਕਰ ਸਕਦੇ ਨੇ, ਤੁਸੀਂ ਆਪਣੇ ਬੱਚਿਆਂ ਦਾ ਵੀ ਕਰੋ, ਆਪਣਾ ਵੀ ਕਰੋ, ਬੁਆਏਜ਼ ਕਰੋ, ਗਰਲ ਕਰੋ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਜਦੋਂ ਇਮਲੀ ਵਾਲੇ ਪਾਣੀ ਦੇ ਨਾਲ ਆਪਣੇ ਫੇਸ ਨੂੰ ਸਾਫ਼ ਕਰਦੇ ਹੋ ਤੇ ਤੁਹਾਡੀ ਜਿੰਨੀ ਵੀ ਚਿਹਰੇ ਤੇ ਕਾਲਾਪਨ ਹੈ, ਜਿੰਨੀ ਵੀ ਮੈਲ ਜੰਮੀ ਹੋਵੇਗੀ, ਧੁੱਪ ਦੇ ਕਾਰਨ ਟੈਨਿੰਗ ਆ ਗਈ ਚਿਹਰੇ ਤੇ, ਚਿਹਰਾ ਬਹੁਤ ਹੀ ਕਾਲਾ ਕਾਲਾ ਲੱਗ ਰਿਹਾ, ਚਿਹਰੇ ਦੀ ਸ਼ਾਈਨਿੰਗ ਜਿਹੜੀ ਕਿਤੇ ਨਾ ਕਿਤੇ ਗੁੰਮ ਹੋ ਚੁੱਕੀ ਹੈ ਤੇ ਉਹ ਵਾਪਸ ਆਉਣੀ ਸ਼ੁਰੂ ਹੋ ਜਾਵੇਗੀ। ਬਹੁਤ ਹੀ ਈਜ਼ੀ ਇਹ ਵਾਲੀ ਰੈਮਡੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਇਮਲੀ ਲੈ ਕੇ ਭੇ ਕੇ ਰੱਖ ਲਓ, ਭੇ ਕੇ ਫਰਿੱਜ ਵਿੱਚ ਰੱਖ ਲਓ, ਇਹ ਕਿਹੜਾ ਖਰਾਬ ਹੁੰਦੀ ਹੈ, ਤੇ ਫਰਿੱਜ ਵਿੱਚ ਰੱਖ ਲਓ। ਜਦੋਂ ਵੀ ਤੁਸੀਂ ਆਪਣੇ ਫੇਸ ਤੇ ਲਗਾਣੀ ਹੋਵੇ, ਇਸ ਤਰੀਕੇ ਨਾਲ ਕੱਢੀ, ਕੋਟਨ ਲਈ, ਕੋਟਨ ਦੇ ਨਾਲ ਤੁਸੀਂ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਦਸ ਮਿੰਟ ਮਸਾਜ ਕੀਤੀ, ਗਰਦਨ ਤੇ ਵੀ ਕੀਤੀ, ਬਾਹਾਂ ਤੇ ਵੀ ਕੀਤੀ। ਮੈਂ ਨਹਾ ਲਿਆ ਹੈ, ਨਹਾਉਣ ਤੋਂ ਪਹਿਲਾਂ ਮੈਂ ਆਪਣੇ ਪਹਿਲਾਂ ਲਗਾ ਲਈ ਹੈ ਤੇ ਇਹ ਥੋੜੀ ਜਿਹੀ ਮੈਂ ਰੱਖੀ ਤੁਹਾਡੇ ਵੀਡੀਓ ਬਣਾਉਣ ਲਈ। ਮੈਂ ਕਿਹਾ ਚਲੋ ਮੇਰੀਆਂ ਭੈਣਾਂ ਨੂੰ ਵੀ ਇਹ ਵਾਲਾ ਨੁਸਖਾ ਦੱਸ ਦਿੰਦੇ ਆ, ਤਾਂ ਜੋ ਮੇਰੀਆਂ ਜਿਹੜੀਆਂ ਭੈਣਾਂ ਪਰੇਸ਼ਾਨ ਨੇ ਰੰਗ ਨੂੰ ਲੈ ਕੇ ਵੀ ਸਾਡਾ ਧੁੱਪ ਕਰਕੇ ਰੰਗ ਕਾਲਾ ਹੋ ਗਿਆ, ਕਿਉਂਕਿ ਮੇਰੀਆਂ ਭੈਣਾਂ ਕਈ ਇਦਾਂ ਦੀ ਹੁੰਦੀਆਂ ਨੇ ਜਿਨ੍ਹਾਂ ਨੂੰ ਬਾਹਰ ਜੋਬ ਤੇ ਜਾਣਾ ਪੈਂਦਾ ਹੈ ਜਾਂ ਸਕੂਲ ਜਾਂਦੇ ਆ, ਬੱਚਿਆਂ ਨੂੰ ਲੈ ਕੇ ਆਉਂਦੇ ਆ, ਆਉਣਾ ਜਾਣਾ, ਬਾਜ਼ਾਰ ਜਾਣਾ, ਮਾਰਕੀਟ ਜਾਣਾ, ਕੁਛ ਨਾ ਕੁਛ ਮੇਰੀਆਂ ਭੈਣਾਂ ਕਰਦੀਆਂ ਨੇ, ਪਰ ਧੁੱਪ ਦੇ ਵਿੱਚ ਹੀ। ਪਰ ਘਰ ਦਾ ਕੰਮ ਵੀ ਕਰਨਾ ਹੋਵੇ ਤਾਂ ਵੀ ਧੁੱਪ ਦੇ ਵਿੱਚ ਹੀ ਹੁੰਦਾ। ਮੇਰੀਆਂ ਭੈਣਾਂ ਦੀ ਜ਼ਿੰਦਗੀ ਵਿੱਚ ਲਿਖਿਆ ਇਹ ਸਭ ਕੁਛ ਹੈ ਕਿ ਉਹਨਾਂ ਨੂੰ ਧੁੱਪ ਹੋਵੇ, ਗਰਮੀ ਹੋਵੇ, ਕੰਮ ਤਾਂ ਕਰਨਾ ਹੀ ਪੈਣਾ, ਠੀਕ ਹੈ। ਅਸੀਂ ਵੀ ਕਰਦੇ ਹਾਂ ਤੇ ਇਸ ਕਰਕੇ ਮੈਂ ਆਪਣੇ ਚਿਹਰੇ ਦੀ ਇੱਦਾਂ ਕੇਅਰ ਕਰਦੀ ਰਹਿੰਦੀ ਹਾਂ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਹਾਂ ਵੀ ਵੱਧ ਤੋਂ ਵੱਧ ਮੇਰੀਆਂ ਭੈਣਾਂ ਜਿਹੜੀਆਂ ਨੇ ਇਸ ਚੀਜ਼ ਦਾ ਫਾਇਦਾ ਲੈਣ ਔਰ ਆਪਣੇ ਕਲਰ ਨੂੰ ਗੋਰਾ ਕਰ ਸਕਣ। ਤਿੰਨ ਵਾਰ ਹਫਤੇ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਅਗਰ ਇਮਲੀ ਦੇ ਪਾਣੀ ਦੀ ਚਿਹਰੇ ਤੇ ਮਸਾਜ ਕਰਦੇ ਹੋ ਦਸ ਮਿੰਟ, ਪੰਦਰਾਂ ਮਿੰਟ, ਤੁਹਾਡਾ ਚਿਹਰਾ ਬਿਲਕੁਲ ਗੋਰਾ ਚਿੱਟਾ ਹੋ ਜਾਵੇਗਾ, ਜੰਮੀ ਹੋਈ ਮੈਲ, ਕਾਲਾਪਨ ਜਿਹੜਾ ਸਾਰਾ ਹੀ ਖਤਮ ਹੋ ਜਾਵੇਗਾ। ਕਈ ਵਾਰ ਕੀ ਹੁੰਦਾ, ਅਸੀਂ ਸ਼ਾਦੀ ਵਿਆਹ ਪਾਰਟੀ ਅਚਾਨਕ ਸਾਨੂੰ ਕੋਈ ਫੰਕਸ਼ਨ ਆ ਜਾਂਦਾ ਏ ਤੇ ਸਾਡਾ ਚਿਹਰਾ ਜਿਹੜਾ ਇੱਕਦਮ ਬੇਕਾਰ ਜਿਹਾ ਹੋਇਆ ਹੁੰਦਾ, ਸਾਨੂੰ ਇਹ ਲੱਗਦਾ ਵੀ ਆਪਾਂ ਹੁਣ ਫੇਸ਼ੀਅਲ ਵਗੈਰਾ ਕਰਾਈਏ, ਪਰ ਫੇਸ਼ੀਅਲ ਕਰਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇੱਕ ਦੋ ਦਿਨ ਹੀ ਆਪਣਾ ਚਿਹਰਾ ਉਹਦੇ ਨਾਲ ਮਾੜਾ ਮੋਟਾ ਹੀ ਲੱਗੇਗਾ, ਪਰ ਉਸ ਤੋਂ ਬਾਅਦ ਸਕਿਨ ਪਤਲੀ ਪੈਣੀ ਸ਼ੁਰੂ ਹੋ ਜਾਂਦੀ, ਸਕਿਨ ਤੇ ਜ਼ਿਆਦਾਤਰ ਨੁਕਸਾਨ ਹੀ ਹੁੰਦਾ ਏ, ਫਾਇਦਾ ਤੇ ਹੁੰਦਾ ਕੋਈ ਨਹੀਂ। ਇਸ ਕਰਕੇ ਤੁਸੀਂ ਇਹ ਦਸ ਵੀਹ ਰੁਪਏ ਦੀ ਇਮਲੀ ਲਿਆ ਕੇ ਰੱਖ ਛੱਡੋ, ਪੈਕਟ ਮਿਲ ਜਾਂਦੇ ਆ ਦਸ ਵੀਹ ਰੁਪਏ ਦੇ, ਇੱਦਾਂ ਭੇ ਕੇ ਰੱਖ ਲਈ, ਇੱਦਾਂ ਕੋਟਨ ਲਈ ਤੇ ਤੁਸੀਂ ਜਿੱਦਾਂ ਮਰਜ਼ੀ ਆਪਣੇ ਚਿਹਰੇ ਨੂੰ ਸਾਫ਼ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਇਸ ਨੂੰ ਮੈਂ ਦਸ ਕੁ ਮਿੰਟ ਮਸਾਜ ਕਰਕੇ ਫਿਰ ਮੈਂ ਸਿੰਪਲ ਪਾਣੀ ਨਾਲ ਇਹਨੂੰ ਵਾਸ਼ ਕਰਾਵਾਂਗੀ ਤੇ ਫਿਰ ਤੁਸੀਂ ਦੇਖਿਓ ਚਿਹਰਾ ਬਿਲਕੁਲ ਗਲੋਇੰਗ ਤੇ ਬਿਲਕੁਲ ਸੌਫਟ ਤੇ ਬਿਲਕੁਲ ਸ਼ਾਈਨਿੰਗ ਵਾਲਾ ਹੋ ਜਾਵੇਗਾ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਣੀ ਹੈ। ਬਿਲਕੁਲ ਇੱਕੋ ਹੀ ਰੈਮਡੀ ਪਾਣੀ 'ਚ ਭੇ ਕੇ ਤੁਸੀਂ ਆਪਣੇ ਫੇਸ ਤੇ ਲਗਾਣੀ ਹੈ ਮੇਰੀਆਂ ਭੈਣਾਂ। ਤੁਸੀਂ ਦੇਖ ਸਕਦੇ ਹੋ ਆਪਾਂ ਲਾਈਵ ਤੁਹਾਨੂੰ ਲਗਾ ਕੇ ਵੀ ਦੱਸ ਦਿੱਤੀ ਹੈ ਤਾਂ ਜੋ ਮੇਰੀਆਂ ਭੈਣਾਂ ਦੇ ਮਨ 'ਚ ਡਾਊਟ ਨਾ ਰਵੇ ਕਿ ਦੀਦੀ ਇਹ ਸਾਡੇ ਚਿਹਰੇ ਤੇ ਨੁਕਸਾਨ ਨਾ ਕਰੇ। ਦੇਖੋ ਮੈਂ ਤੁਹਾਡੇ ਸਾਹਮਣੇ ਲਗਾਈ ਆਪਣੇ ਚਿਹਰੇ, ਕਿਉਂਕਿ ਮੈਂ ਲਗਾਨੀ ਹੈ ਤੇ ਮੇਰੇ ਬੱਚੇ ਵੀ ਲਗਾ ਲੈਂਦੇ ਨੇ। ਤੇ ਆਹ ਦੇਖੋ ਚਿਹਰਾ ਬਿਲਕੁਲ ਸਾਫ਼ ਸੁਥਰਾ ਤੇ ਬਿਲਕੁਲ ਗਲੋਇੰਗ ਹੈ, ਸਾਰੀ ਹੀ ਜੰਮੀ ਹੋਈ ਮੈਲ ਹੈ, ਡਸਟ ਜੰਮੀ ਹੋਈ ਸਾਰੀ ਹੀ ਨਿਕਲ ਜਾਂਦੀ ਹੈ। ਪੂਰੀ ਬੋਡੀ ਤੇ ਵੀ ਤੁਸੀਂ ਮਲ ਸਕਦੇ ਹੋ ਇਸ ਤਰੀਕੇ ਨਾਲ ਮਲ ਕੇ, ਜਿੱਦਾਂ ਆਪਾਂ ਸਾਬਣ ਲਗਾਉਂਦੇ ਇਸ ਤਰੀਕੇ ਨਾਲ ਤੁਸੀਂ ਇਹਦਾ ਪਾਣੀ ਲਗਾ ਕੇ ਆਪਣੀ ਬੋਡੀ ਨੂੰ ਵੀ ਚਿੱਟਾ ਕਰ ਸਕਦੇ ਹੋ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਨਵੇਂ ਦਿਨ 'ਚ, ਨਵੀਂ ਸ਼ੁਰੂਆਤ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਵੱਧ ਤੋਂ ਵੱਧ ਲਾਈਕ ਔਰ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਸੋਹਣਾ ਕਮੈਂਟ ਕਰਕੇ ਤੇ ਸੱਚ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਪਲੀਜ਼ ਸਬਸਕ੍ਰਾਈਬ ਕਰ ਦੇਣਾ, ਕੋਈ ਵੀ ਪੈਸਾ ਨਹੀਂ ਲੱਗਦਾ ਹੈਗਾ, ਬਿਲਕੁਲ ਫ੍ਰੀ ਹੈ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਈ ਰੈਮਡੀ ਦੇ ਨਾਲ, ਨਏ ਦਿਨ ਦੇ ਨਾਲ। Bye bye.